Nangal Anandpur Sahib ਦੀ ਜੀਵਨ ਰੇਖਾ ਦੀ ਹਾਲਤ ਖਰਾਬ, ਪੱਚੀ ਕਿਲੋਮੀਟਰ ਤੱਕ ਸੜਕ ਉੱਤੇ ਪਏ ਟੋਏ। ਕੌਣ ਜ਼ਿੰਮੇਵਾਰ ਹੈ? ਟ੍ਰੈਫਿਕ ਜਾਮ ਹੈ, ਵਾਹਨਾਂ ਨੂੰ ਨੁਕਸਾਨ ਹੈ, ਦੁਰਘਟਨਾ ਤੇ ਲੋਕ ਪਰੇਸ਼ਾਨ ਹੈ। ਨਮਸਕਾਰ, ਵੇਖ ਰਹੇ ਹੋ ਤੁਸੀਂ Punjab Tv Prime. Kiratpur Sahib ਤੋਂ ਲੈ ਕੇ ਮਹਿਤਪੁਰ nangal ਤੱਕ ਪੱਚੀ ਕਿਲੋਮੀਟਰ ਲੰਬੀ ਸੜਕ ਹੁਣ ਲੋਕਾਂ ਦੇ ਲਈ ਮੁਸੀਬਤ ਦਾ ਕਾਰਨ ਬਣ ਗਈ ਹੈ। ਇਹ ਸੜਕ ਡੂੰਘੇ ਟੋਇਆਂ ਅਤੇ ਟੁੱਟੇ ਹੋਏ ਹਾਲਾਤਾਂ ਦੇ ਨਾਲ ਭਰੀ ਹੋਈ ਹੈ। ਸੜਕ ਉੱਤੇ ਹਾਦਸਿਆਂ ਦਾ ਖਤਰਾ ਵੱਧ ਗਿਆ ਹੈ। ਇਸ ਰਸਤੇ ਉੱਤੇ ਰੋਜ਼ਾਨਾ ਹਜ਼ਾਰਾਂ ਵਾਹਨ ਯਾਤਰਾ ਕਰਦੇ ਹਨ, ਪਰ ਯਾਤਰੀ ਚਿੰਤਤ ਰਹਿੰਦੇ ਨੇ ਕਿ ਉਹ ਠੀਕ ਠਾਕ ਸਹੀ ਸਲਾਮਤ ਆਪਣੇ ਘਰ ਪੁੱਜ ਵੀ ਜਾਣਗੇ ਜਾਂ ਫਿਰ ਨਹੀਂ। ਕੀਰਤਪੁਰ ਸਾਹਿਬ ਤੋਂ ਲੈ ਕੇ ਮਹਿਤਪੁਰ ਤੱਕ ਪੱਚੀ ਕਿਲੋਮੀਟਰ ਲੰਬੀ ਮੁੱਖ ਸੜਕ, ਜਿਸ ਨੂੰ ਕਦੇ ਇਲਾਕੇ ਦੀ ਜੀਵਨ ਰੇਖਾ ਮੰਨਿਆ ਜਾਂਦਾ ਸੀ, ਹੁਣ ਡੂੰਘੇ ਟੋਇਆਂ ਤੇ ਖਸਤਾ ਹਾਲਤ ਦੇ ਕਾਰਨ ਲੋਕਾਂ ਦੇ ਲਈ ਇੱਕ ਵੱਡੀ ਸਮੱਸਿਆ ਬਣ ਗਈ ਹੈ। ਪਿਛਲੇ ਸਾਲ ਤੋਂ ਇਹ ਸੜਕ ਡਰਾਈਵਰਾਂ ਦੇ ਲਈ ਇੱਕ ਪ੍ਰੀਖਿਆ ਰਹੀ ਹੈ, ਖਾਸ ਕਰਕੇ ਬਰਸਾਤ ਦੇ ਮੌਸਮ ਦੇ ਵਿੱਚ ਜਦੋਂ ਟੋਏ ਤਲਾਅ ਦੇ ਵਿੱਚ ਬਦਲ ਜਾਂਦੇ ਹਨ ਅਤੇ ਹਾਦਸਿਆਂ ਦਾ ਖਤਰਾ ਵੱਧ ਜਾਂਦਾ ਹੈ। ਇਹ ਉਹ ਮਾਰਗ ਹੈ ਜੋ ਕਿ ਚੰਡੀਗੜ੍ਹ ਨੂੰ ਧਰਮਸ਼ਾਲਾ ਦੇ ਨਾਲ ਜੋੜਦਾ ਹੈ ਅਤੇ ਰੋਜ਼ਾਨਾ ਹਜ਼ਾਰਾਂ ਵਾਹਨ ਇਸ ਤੋਂ ਲੰਘਦੇ ਹਨ ਤੇ ਓਵਰਲੋਡ ਟਿੱਪਰਾਂ ਦੇ ਕਾਰਨ ਸੜਕ ਉੱਤੇ ਬਹੁਤ ਜ਼ਿਆਦਾ ਦਬਾਅ ਪੈਂਦਾ ਹੈ। ਸਥਾਨਕ ਲੋਕਾਂ ਨੇ ਕਿਹਾ ਕਿ ਇਸ ਸੜਕ ਨੂੰ ਨਵੀਂ ਬਣਾਉਣ ਦੀਆਂ ਖਬਰਾਂ ਜ਼ਰੂਰ ਸੁਣਨ ਨੂੰ ਮਿਲਦੀਆਂ ਸਨ, ਪਰ ਹੁਣ ਤੱਕ ਅਸਥਾਈ ਪੈਚ ਵਰਕ ਵੀ ਇਸ ਮੁੱਖ ਮਾਰਗ ਉੱਤੇ ਨਹੀਂ ਲਾਇਆ ਗਿਆ, ਜਿਸ ਦੇ ਨਾਲ ਸੜਕ ਦੀ ਹਾਲਤ ਹੋਰ ਵੀ ਵਿਗੜ